ਹਾਲ ਹੀ ਦੇ ਵਿੱਚ ਹੋਏ ਦੋਰਾਹਾ ਵਿਖੇ ਐਨਕਾਊਂਟਰ ਮਾਮਲੇ ਦੇ ਵਿੱਚ ਐਸਪੀ ਪਵਨਜੀਤ ਚੌਧਰੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਦੋਰਾਹਾ ਪੁਲਿਸ ਨੂੰ ਇੱਕ ਆਰੋਪੀ ਦੀ ਭਾਲ ਸੀ, ਜਿਸ ਬਾਰੇ ਪੁਲਿਸ ਨੂੰ ਸੂਚਨਾ ਮਿਲੀ ਸੀ। ਪੁਲਿਸ ਨੇ ਦੋਰਾਹਾ ਤੋਂ ਛਾਉਣੀ ਰੋਡ ਵੱਲ ਸਕਾਰਪੀਓ ਗੱਡੀ ਜੋ ਕਿ ਆ ਰਹੀ ਸੀ, ਉਸ ਨੂੰ ਵਿੱਚ ਆਰੋਪੀ ਨੂੰ ਘੇਰ ਲਿਆ। ਦੱਸ ਦਈਏ ਕਿ ਆਰੋਪੀ ਨੇ ਭੱਜਣ ਦੇ ਲਈ ਪੁਲਿਸ ਦੀ ਗੱਡੀ 'ਚ ਆਪਣੀ ਗੱਡੀ ਦੇ ਮਾਰੀ, ਪੁਲਿਸ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ, ਜਿਸ ਵਿੱਚੋਂ ਦੋ ਗੋਲੀਆਂ ਪੁਲਿਸ ਦੀ ਗੱਡੀ ਤੇ ਲੱਗੀਆਂ, ਇੱਕ ਗੋਲੀ ਐਸਐਚਓ ਆਕਾਸ਼ ਦੱਤ ਨੂੰ ਲੱਗੀ। ਪਰ ਗਨੀਮਤ ਇਹ ਰਹੀ ਕਿ ਐਸਐਚਓ ਦੇ ਵੱਲੋਂ ਬੁਲੇਟ ਪ੍ਰੂਫ ਜੈਕਟ ਪਾਈ ਹੋਈ ਸੀ। ਉੱਥੇ ਹੀ ਜਵਾਬੀ ਕਾਰਵਾਈ ਦੇ ਵਿੱਚ ਮੁੱਖ ਆਰੋਪੀ ਦੇ ਵੀ ਗੋਲੀ ਲੱਗੀ ਹੈ। ਜ਼ਖਮੀ ਹੋਇਆ ਆਰੋਪੀ ਪੁਲਿਸ ਨੇ ਉਸ ਨੂੰ ਸਾਥੀ ਸਮੇਤ ਕਾਬੂ ਕਰ ਲਿਆ।
ਅੱਜ ਸਵੇਰੇ ਕੋ 8:15 ਵਜੇ ਇੱਥੇ ਐਨਕਾਊਂਟਰ ਹੋਇਆ ਐਸਐਚਓ ਦੋਰਾਹਾ, ਜਿਹਦੇ ਕੋਲ ਇਨਫੋਰਮੇਸ਼ਨ ਸੀਗੀ। ਸਾਡਾ ਇੱਕ ਮੁਕੱਦਮਾ ਸੀ ਦੋਰਾਹੇ ਦਾ 158/25, ਜਿਹਦੇ ਵਿੱਚ ਇੱਕ ਹਰਸਿਮਰਨ ਸਿੰਘ ਮੰਡ ਇਹਨਾਂ ਨੂੰ ਵਾਂਟਡ ਸੀ, ਉਹਦੇ ਬਾਰੇ ਇਹਨੂੰ ਇਨਫੋਰਮੇਸ਼ਨ ਮਿਲੀ ਸੀ, ਜਿਹਦੇ ਤੇ ਇਹਨਾਂ ਨੇ ਇੰਸਪੈਕਟਰ ਸੀਆਈਏ ਨਾਲ ਤਾਲਮੇਲ ਕਰਕੇ ਪ੍ਰੋਪਰ ਨਾਕਾਬੰਦੀ ਵਾਸਤੇ ਜਦੋਂ ਇੱਥੇ ਆਏ, ਇਹ ਆ ਰਹੇ ਸੀ ਤੇ ਇਹ ਮੋਹਰੇ ਤੋਂ ਇਹ ਗੱਡੀ ਜਿਹੜੀ ਸਕਾਰਪੀਓ ਹੈ ਵਿਦਆਊਟ ਨੰਬਰੀ, ਇਹਦੇ ਵਿੱਚ ਦੋ ਜਣੇ ਸੀਗੇ, ਉਹ ਹਰਸਿਮਰਨ ਸਿੰਘ ਮੰਡ ਤੇ ਹੁਣ ਦੂਸਰੇ ਦਾ ਨਾਮ ਪਤਾ ਲੱਗਿਆ A1 ਪੰਡਾਲ, A1 ਜੋਤ ਪੰਡਾਲ। ਇਹਨਾਂ ਨੇ ਲਿਆ ਕੇ ਐਸਐਚਓ ਤੇ ਫਾਇਰ ਕੀਤਾ ਔਰ ਗੱਡੀ ਵੀ ਭੰਨ ਦਿੱਤੀ, ਤੁਸੀਂ ਸਾਰਾ ਦੇਖ ਲੋਗੇ। ਤੇ ਜੇ ਉਹ ਤਾਂ ਬੀਪੀ ਬੁਲਟ ਪ੍ਰੂਫ ਜਾਕਟ ਪਾਈ ਹੋਈ ਸੀ ਐਸਐਚਓ ਸਾਹਿਬ ਦੇ, ਜਿਹੜੀ ਕਿ ਇਹਨਾਂ ਦੀ ਛਾਤੀ ਤੇ ਗੋਲੀ ਲੱਗੀ ਆ, ਦੇਖੋ ਤੁਸੀਂ। ਤੇ ਔਰ ਇਹ ਭੱਜਣ ਲੱਗੇ ਸੀ ਗੱਡੀ ਮਾਰ ਕੇ, ਗੋਲੀ ਮਾਰ ਕੇ ਬਕਾਇਦਾ ਭੱਜਣ ਲੱਗੇ ਸੀ। ਉਹ ਐਸਐਚਓ ਸਾਹਿਬ ਨੇ ਵੀ ਆਪਣਾ ਜਵਾਬੀ ਫਾਇਰ ਕੀਤਾ। ਉਹ ਜਵਾਬੀ ਫਾਇਰ ਕਰਨ ਦੇ ਨਾਲ ਗੱਡੀ ਤੇ ਵੀ ਫਾਇਰ ਲੱਗਿਆ ਤੇ ਪਲੱਸ ਫਿਰ ਉਹਦੀ ਇੱਕ ਲੱਤ 'ਚ ਫਾਇਰ ਲੱਗਿਆ, ਜਿਹੜਾ ਮੰਡ ਹੈ, ਹਰਸਿਮਰਨ ਮੰਡ। ਤੇ ਜਿਹਨੂੰ ਮੌਕੇ ਤੇ ਹੀ ਫਿਰ ਪੁਲਿਸ ਪਾਰਟੀ ਨੇ ਇਹਨਾਂ ਨੂੰ ਕਾਬੂ ਕਰ ਲਿਆ ਤੇ ਕਾਬੂ ਕਰਕੇ ਤੇ ਬਾਕੀ ਜੋ ਫਰਦਰ ਕਾਰਵਾਈ ਹੈ, ਇੱਥੇ ਇਤਲਾਹ ਦਿੱਤੀ ਸਾਨੂੰ ਸੀਨੀਅਰ ਅਫਸਰਾਂ ਨੂੰ, ਜਿਹੜੇ ਕਿ ਅਸੀਂ ਵੀ ਮੌਕੇ ਤੇ ਆ ਗਏ ਤੇ ਆ ਕੇ ਦੇਖ ਰਹੇ ਆ ਹੁਣ ਵੀ ਕੀ ਐਕਚੁਅਲ ਮੌਕੇ ਤੇ ਜੋ ਜੋ ਵਾਪਰਿਆ ਹੈ, ਉਹ ਅਸੀਂ ਆਪਣੇ ਫੋਰੈਂਸਿਕ ਔਰ ਸਾਇੰਟੀਫਿਕਲ ਤਰੀਕੇ ਦੇ ਨਾਲ ਸਾਰੀ ਐਵੀਡੈਂਸ ਕਲੈਕਟ ਕਰਕੇ ਜੋ ਫਰਦਰ ਕਾਨੂੰਨ ਦੇ ਮੁਤਾਬਕ ਕਾਰਵਾਈ ਉਹ ਕੀਤੀ ਜਾ ਰਹੀ ਹੈ। Thank you.
Sir, ਗੱਲ ਕਰਦੇ ਹਾਂ ਜਿਹੜੇ ਆਰੋਪੀ ਨੇ ਜੀ, ਕੀ ਦੋਰਾਹਾ ਇਲਾਕੇ ਨੂੰ ਬਿਲੋਂਗ ਕਰਦੇ ਨੇ ਜੀ?
ਮੈਂ ਤੁਹਾਨੂੰ ਦੱਸਿਆ ਵੀ ਜਿੰਨੀ ਮੁੱਢਲੀ ਹੈ, ਇਹ ਜਿਹੜਾ ਹਰਸਿਮਰਨ ਸਿੰਘ ਮੰਡ ਹੈ, ਇਹਦਾ ਪਿੰਡ ਆਹ ਭੁੱਟਾ ਹੈਗਾ ਤੇ ਜਿਹੜਾ ਏਵਨ ਪੰਡਾਲ ਹੈਗਾ, ਇਹਦਾ ਪਿੰਡ ਹੈਗਾ ਰਾੜਾ ਸਾਹਿਬ। ਇਹ ਇਹਨਾਂ ਦੀ ਕੀ ਆਪਸ ਦੇ ਵਿੱਚ ਕਲੋਜ਼ਨੈਸ ਹੈ, ਮਾੜੇ ਬੰਦੇ ਨੇ, ਬਦਮਾਸ਼ ਹੈ। ਆਪ ਜਿਹੜਾ ਮੰਡ ਹੈ, ਮੰਡ ਦੇ ਖਿਲਾਫ ਦੋ ਮੁਕੱਦਮੇ ਨੇ ਪਹਿਲਾਂ ਹੀ। ਇੱਕ ਮੁਕੱਦਮਾ ਮਾਛੀਵਾੜਾ ਦੇ ਵਿੱਚ ਹੈ 2023 ਦਾ, ਸਾਡੀ 218 ਨੰਬਰ ਐਫਆਈਆਰ ਹੈ। ਉਸ ਤੋਂ ਪਹਿਲਾਂ ਇੱਕ 209 ਐਫਆਈਆਰ ਹੈ ਸਦਰ ਥਾਣੇ ਦੀ, ਲੁਧਿਆਣਾ ਦੀ। ਇਹਦੇ ਖਿਲਾਫ ਦੋ ਐਫਆਈਆਰ ਨੇ। ਇਹ ਪਹਿਲਾਂ ਹੀ ਮਤਲਬ ਇਸ ਤਰੀਕੇ ਦਾ ਕ੍ਰਿਮੀਨਲ ਇਨਸਾਨ ਹੈਗਾ, ਇਹਦਾ ਕ੍ਰਿਮੀਨਲ ਰਿਕਾਰਡ ਹੈਗਾ। ਤੇ ਸਾਡਾ ਜਿਹੜਾ ਇੱਥੇ ਲੇਟੈਸਟ ਮੁਕੱਦਮਾ ਤੁਹਾਨੂੰ ਦੱਸਿਆ, ਜਿਹਦੇ ਵਿੱਚ ਇਹ ਇੱਥੋਂ ਭੱਜਿਆ ਸੀ, ਉਹ ਵੀ 307 ਦਾ ਮੁਕੱਦਮਾ ਹੈ ਸਾਡੇ ਦੋਰਾਹਾ ਦੇ ਵਿੱਚ, ਜਿਹੜਾ ਮੈਂ ਤੁਹਾਨੂੰ ਪਹਿਲੇ ਦੱਸਿਆ, ਜਿਹਦੇ 'ਚ ਸਾਨੂੰ ਵਾਂਟਡ ਸੀ।
ਸਰ, ਮੌਕੇ ਤੋਂ ਕਿੰਨੇ ਹਥਿਆਰ ਬਰਾਮਦ ਹੋਏ ਜੀ?
ਮੌਕੇ ਤੋਂ ਐਸਐਚਓ ਸਾਹਿਬ ਦੱਸੋ ਮਾੜਾ ਜਿਹਾ ਕਿੰਨੇ ਕਿੰਨੇ ਆ ਮਿਲਿਆ ਕੀ?
ਮੌਕੇ ਤੇ ਸਰ ਇਹਨਾਂ ਕੋਲ ਦੋ ਵੈਪਨ ਸੀਗੇ ਜੀ।
ਹਾਂਜੀ।
ਜਿਹੜੇ ਇੱਕ ਵੈਪਨ ਇਹਨੇ ਫਾਇਰ ਕੀਤਾ, ਇੱਕ ਵੈਪਨ ਇਹਨੇ ਆਪਣੇ ਬੈਗ ਤੇ ਪਾਇਆ ਹੋਇਆ ਸੀ ਸਰ। ਜਦੋਂ ਗਿਰਿਆ, ਦੂਜਾ ਵੈਪਨ ਵੀ ਥੱਲੇ ਗਿਰਿਆ। ਦੋ ਵੈਪਨ ਸੀ ਇਹਨਾਂ ਕੋਲ।
ਸਰ, ਇਸ ਘਟਨਾ ਦੇ ਵਿੱਚ ਕੋਈ ਪੁਲਿਸ ਦਾ ਜਾਨੀ ਮਾਲੀ ਨੁਕਸਾਨ ਜੀ?
ਬਚਾਅ ਹੋ ਗਿਆ ਜੀ, ਸੱਟਾਂ ਮਾਮੂਲੀ ਸੱਟਾਂ ਤਾਂ ਲੱਗੀਆਂ ਹੀ ਹੈਗੀਆਂ ਸਾਰੀਆਂ, ਲੇਕਿਨ ਬੁਲਟ ਪ੍ਰੂਫ ਜਾਕਟ ਪਾਣ ਹੋਣ ਕਰਕੇ ਐਸਐਚਓ ਦਾ ਨੁਕਸਾਨ ਹੋ ਗਿਆ, ਨਹੀਂ ਤਾਂ ਤੁਸੀਂ ਬਿਲਕੁਲ ਚੈਸਟ ਤੇ ਗੋਲੀ ਲੱਗਣੀ ਸੀਗੀ।
ਬਹੁਤ ਵੱਡਾ ਜਾਨੀ ਨੁਕਸਾਨ ਹੋ ਸਕਦਾ ਸੀ, ਉਸ ਪਰਮਾਤਮਾ ਦੀ ਕਿਰਪਾ ਹੈ। ਤੇ ਔਰ ਬੜਾ ਬਹਾਦਰੀ ਔਰ ਬੜੇ ਟੈਕਟਫੁਲ ਤਰੀਕੇ ਦੇ ਨਾਲ ਦੇਖੋ, ਨਹੀਂ ਤਾਂ ਕਈ ਵਾਰੀ ਗੋਲੀ ਇਸ ਤਰੀਕੇ ਨਾਲ ਲੱਗ ਜਾਂਦੀ ਆ, ਦੂਜੇ ਦਾ ਵੀ ਜਾਨੀ ਨੁਕਸਾਨ ਹੋ ਸਕਦਾ ਸੀ। ਉਹ ਲੱਤਾਂ ਦੇ ਵਿੱਚ ਹੀ ਥੱਲੇ ਥੱਲੇ ਤਾਂ ਕਿ ਉਹਨੂੰ ਮਤਲਬ ਜੋ ਸਾਡਾ ਮਕਸਦ ਸੀ ਫੜਨਾ ਕਿ ਮੌਕੇ ਤੋਂ ਭੱਜ ਨਾ ਜਾਵੇ, ਉਸ ਤਰੀਕੇ ਦੇ ਨਾਲ ਹੀ।